ਮੈਂ ਸਿਰਫ ਇੰਨਾ ਹੀ ਕਹਿਣਾ ਚਾਹੂੰਗਾ ਵੀ ਜਿਹੜਾ ਇਹ ਬੜਾ ਐਲੀਗੇਸ਼ਨਸ ਹੈਗਾ ਵੀ ਪੁਲਿਸ ਵਰਦੀਆਂ ਸਮਾਉਂਦੀ ਹੈ ਤਾਂ ਪੈਸੇ ਨਹੀਂ ਦਿੰਦੀ, ਮੈਂ ਤਾਂ ਖੁਦ ਵਰਦੀਆਂ ਸਮਾਉਣਾ ਔਰ ਪੈਸੇ ਦਿੰਦੇ ਹਾਂ, ਔਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਪੁਲਿਸ ਇੱਦਾਂ ਦਾ ਕੰਮ ਕਰਦੀ। ਮੈਂ ਆਪਣਾ ਪੁਲਿਸ ਦਾ ਪੱਖ ਕਲੀਅਰ ਕਰਨਾ ਚਾਹੁੰਦਾ। ਬਿਲਕੁਲ ਜਿਹਦੀ ਮਿਹਨਤ ਹੈਗੀ ਉਹਨੂੰ ਮਿਲਣੀ ਵੀ ਚਾਹੀਦੀ ਹੈਗੀ, ਉਹਨੂੰ ਉਹਦਾ ਮਿਹਨਤ ਦਾ ਕੰਮ ਹੈਗਾ। ਦੂਸਰਾ, ਇਹਦੇ ਵਿੱਚ ਜਿਹੜੇ ਫੈਕਟ ਹੈਗੇ ਆ ਇਸ ਕੇਸ ਦੇ ਵਿੱਚ, ਉਹ ਮਾਨਯੋਗ ਡੀ ਜੀ ਪੀ ਪੰਜਾਬ ਜੀ ਨੇ ਇਹਦੇ ਉੱਪਰ ਇੱਕ S I T out of range ਗਠਿਤ ਕੀਤੀ ਹੈ ਵੀ ਸੀਰੀਅਸ ਐਲੀਗੇਸ਼ਨਸ ਹੈਗੇ ਆ। ਬਟ ਇੰਨਾ ਜ਼ਰੂਰ ਹੈ ਵੀ ਆਲਰੇਡੀ ਇਹਨਾਂ ਦੇ ਉੱਪਰ ਇੱਕ ਐਸ ਟੀ ਐਫ ਨੇ, ਨਾਟ ਡਿਸਟ੍ਰਿਕਟ ਮਲੇਰਕੋਟਲਾ ਨੇ, ਐਸ ਟੀ ਐਫ ਜਿਹੜੀ ਸਾਡਾ ਸੈਂਟਰਲਾਈਜ਼ ਵਿੰਗ ਹੈਗਾ ਡਰੱਗਸ ਦੇ ਉੱਪਰ ਕੰਮ ਕਰਦੀ ਹੈ ਸਾਡੀ ਏਜੰਸੀ, ਉਹਨਾਂ ਨੇ ਵੀ ਪੋਪੀ ਹਸਕ ਦਾ ਇਹਨਾਂ ਤੋਂ ਰਿਕਵਰ ਕੀਤੀ ਸੀ, ਇਹਨਾਂ 'ਤੇ ਆਲਰੇਡੀ ਪਰਚਾ ਹੈਗਾ। ਔਰ ਇਹਦੇ ਵਿੱਚ ਵੀ ਜਿਹੜਾ ਡੇਢ ਲੱਖ ਰੁਪਈਏ ਦਾ ਕਹਿੰਦੇ ਪੁਲਿਸ ਦਾ ਕੋਈ ਉਹ ਬਣਿਆ ਹੋਇਆ ਸੀਗਾ ਬਿੱਲ ਜਿਹਦਾ ਪੇ ਨਹੀਂ ਹੋਇਆ, ਇਹਨਾਂ ਤੋਂ ਇੱਕ ਸੌ ਬਾਹਠ, ਇੱਕ ਲੱਖ ਬਾਹਠ ਹਜ਼ਾਰ ਰੁਪਈਆ ਡਰੱਗ ਮਨੀ ਵੀ ਪੰਜ ਕਿਲੋ ਅਫੀਮ ਦੇ ਨਾਲ ਰਿਕਵਰ ਹੋਈ ਹੈ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਪਿਛਲੇ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਤੇ ਟੀਵੀ ਚੈਨਲਾਂ ਤੇ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਇੱਕ ਦਰਜੀ ਵੱਲੋਂ ਕਿ ਉਸ ਨੂੰ ਪੁਲਿਸ ਤੋਂ ਆਪਣੀ ਪੁਲਿਸ ਦੀ ਵਰਦੀ ਸਮਾਉਣ ਦੇ ਪੈਸੇ ਮੰਗਣ ਦਾ ਹਰਜਾਨਾ ਭਰਨਾ ਪਿਆ, ਉਹਦੇ ਤੇ ਪਰਚਾ ਪੰਜ ਕਿਲੋ ਅਫੀਮ ਦਾ ਕੀਤਾ ਗਿਆ। ਦੱਸ ਦਈਏ ਕਿ ਹਾਈ ਕੋਰਟ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਕੇਸ ਚੱਲਦਾ, ਜਿਸ ਨੂੰ ਲੈ ਕੇ ਵਕੀਲਾਂ ਵੱਲੋਂ ਇਹ ਦਲੀਲ ਦਿੱਤੀ ਗਈ ਹੈ ਪ੍ਰੈਸ ਕਾਨਫਰੰਸ ਕਰਕੇ ਕਿ ਕਿਸ ਤਰ੍ਹਾਂ ਇੱਕ ਦਰਜੀ ਜਿਹੜਾ ਕੰਮ ਕਰਦਾ ਸੀ ਤੇ ਪੁਲਿਸ ਵਾਲੇ ਵਰਦੀ ਸਿਲਾਉਂਦੇ ਸੀ ਤੇ ਪੈਸੇ ਜਦ ਮੰਗੇ ਤਾਂ ਉਹਦੇ ਤੇ ਅਫੀਮ ਪੰਜ ਕਿਲੋ ਜਿਹੜੀ ਹੈਗੀ ਪਾ ਪਾ ਕੇ ਉਸ ਨੂੰ ਜੇਲ੍ਹ ਭੇਜ ਦਿੱਤਾ। ਇਸ ਉਹ ਇੱਕ ਤਰਫਾ ਜਿਹੜਾ ਤੁਸੀਂ ਹੁਣ ਤੱਕ ਵੀਡੀਓ ਸੁਣੀ ਸੀ, ਦੂਸਰਾ ਤਰਫਾ ਮਲੇਰਕੋਟਲਾ ਪੁਲਿਸ ਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਖੜਾ ਹੋਇਆ, ਉਸ ਨੂੰ ਲੈ ਕੇ ਮਲੇਰਕੋਟਲਾ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਜੀ ਖੱਕ ਜੀ ਦਾ ਕੀ ਕਹਿਣਾ ਆ, ਦੂਸਰਾ ਪੱਖ ਵੀ ਤੁਹਾਨੂੰ ਜਾਣਨ ਲਈ ਇੱਥੇ ਲੈ ਕੇ ਆਇਆ ਤੇ ਗੱਲਬਾਤ ਜ਼ਰੂਰ ਕਰਦੇ ਹਾਂ। ਸਰ, ਕੀ ਲੱਗਦਾ ਕੀ ਆ ਦੂਸਰਾ ਪੱਖ ਹੈ ਕੀ ਆ ਜੀ?
ਦੇਖੋ, ਮੈਟਰ ਸਬਜੂਡਿਸ ਹੈਗਾ, ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈਗਾ, ਇਸ ਕਰਕੇ ਇਹਦੇ ਉੱਪਰ ਕੋਈ ਵੀ ਮੇਰੇ ਵੱਲੋਂ comment ਕਰਨਾ ਵਾਜਬ ਨਹੀਂ ਹੈਗਾ। ਬਟ ਮੈਂ ਸਿਰਫ ਇੰਨਾ ਹੀ ਕਹਿਣਾ ਚਾਹੂੰਗਾ ਵੀ ਜਿਹੜਾ ਇਹ ਬੜਾ ਐਲੀਗੇਸ਼ਨਸ ਹੈਗਾ ਵੀ ਪੁਲਿਸ ਵਰਦੀਆਂ ਸਮਾਉਂਦੀ ਹੈ ਤਾਂ ਪੈਸੇ ਨਹੀਂ ਦਿੰਦੀ, ਮੈਂ ਤਾਂ ਖੁਦ ਵਰਦੀਆਂ ਸਮਾਉਣਾ ਔਰ ਪੈਸੇ ਦਿੰਦੇ ਹਾਂ ਜਦੋਂ ਦੇ ਵੀ ਅਸੀਂ ਇਸ ਡਿਪਾਰਟਮੈਂਟ 'ਚ ਆਏ ਹਾਂ, ਔਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਪੁਲਿਸ ਇੱਦਾਂ ਦਾ ਕੰਮ ਕਰਦੀ। ਮੈਂ ਆਪਣਾ ਪੁਲਿਸ ਦਾ ਪੱਖ ਕਲੀਅਰ ਕਰਨਾ ਚਾਹੁੰਦਾ। ਬਿਲਕੁਲ ਜਿਹਦੀ ਮਿਹਨਤ ਹੈਗੀ ਉਹਨੂੰ ਮਿਲਣੀ ਵੀ ਚਾਹੀਦੀ ਹੈਗੀ, ਉਹਨੂੰ ਉਹਦਾ ਮਿਹਨਤ ਦਾ ਕੰਮ ਹੈਗਾ। ਦੂਸਰਾ, ਇਹਦੇ ਵਿੱਚ ਜਿਹੜੇ ਫੈਕਟ ਹੈਗੇ ਆ ਇਸ ਕੇਸ ਦੇ ਵਿੱਚ, ਉਹ ਮਾਨਯੋਗ ਡੀਜੀਪੀ ਪੰਜਾਬ ਜੀ ਨੇ ਇਹਦੇ ਉੱਪਰ ਇੱਕ ਐਸਆਈਟੀ ਆਊਟ ਆਫ ਰੇਂਜ ਗਠਿਤ ਕੀਤੀ ਹੈ ਵੀ ਸੀਰੀਅਸ ਐਲੀਗੇਸ਼ਨਸ ਹੈਗੇ ਆ ਬਈ ਇਸ ਕਰਕੇ ਜਿਹੜਾ ਜ਼ਿਲ੍ਹਾ ਮਲੇਰਕੋਟਲੇ ਦੇ ਨਹੀਂ, ਸੰਗਰੂਰ ਦੀ ਨਹੀਂ, ਪਟਿਆਲੇ ਦੀ ਨਹੀਂ, ਉਹਨਾਂ ਨੇ ਆਊਟ ਆਫ ਰੇਂਜ ਫਰੀਦਕੋਟ ਦੇ ਆਈਜੀ ਸਾਹਿਬ ਦੀ ਡਿਊਟੀ ਲਗਾਈ ਹੈ। ਉਹਨਾਂ ਦੇ ਥੱਲੇ ਅਫਸਰ ਜਿਹੜੇ ਅਪੁਆਇੰਟ ਕੀਤੇ ਹੈਗੇ, ਜਿਹੜੇ ਇੰਡੀਪੈਂਡੈਂਟਲੀ ਨਵੇਂ ਸਿਰੇ ਤੋਂ ਇਹਦੀ ਜਿੰਨੇ ਵੀ ਐਲੀਗੇਸ਼ਨਸ ਇਹ ਲਗਾ ਰਹੇ ਨੇ ਪਟੀਸ਼ਨਰ, ਉਹਨਾਂ ਦੀ ਸਾਰੀ ਤਫਤੀਸ਼ ਕਰਨਗੇ ਤੇ ਇਹ ਹਾਈ ਕੋਰਟ ਦੀ ਨਿਗਰਾਨੀ 'ਚ ਹੋ ਰਹੀ ਹੈ। ਇਸ ਕਰਕੇ ਇੱਥੇ ਕੋਈ ਗੱਲ ਕਰਨੀ ਬਣਦੀ ਨਹੀਂ। ਬਟ ਇੰਨਾ ਜ਼ਰੂਰ ਹੈ ਬਈ ਆਲਰੇਡੀ ਇਹਨਾਂ ਦੇ ਉੱਪਰ ਇੱਕ ਐਸਟੀਐਫ ਨੇ, ਨਾਟ ਡਿਸਟ੍ਰਿਕਟ ਮਲੇਰਕੋਟਲਾ ਨੇ, ਐਸਟੀਐਫ ਜਿਹੜੀ ਸਾਡਾ ਸੈਂਟਰਲਾਈਜ਼ ਵਿੰਗ ਹੈਗਾ, ਡਰੱਗਸ ਦੇ ਉੱਪਰ ਕੰਮ ਕਰਦੀ ਹੈ ਸਾਡੀ ਏਜੰਸੀ, ਉਹਨਾਂ ਨੇ ਵੀ ਪੋਪੀ ਹਸਕ ਦਾ ਇਹਨਾਂ ਤੋਂ ਰਿਕਵਰ ਕੀਤੀ ਸੀ, ਇਹਨਾਂ ਤੇ ਆਲਰੇਡੀ ਪਰਚਾ ਹੈਗਾ। ਔਰ ਇਹਦੇ ਵਿੱਚ ਵੀ ਜਿਹੜਾ ਡੇਢ ਲੱਖ ਰੁਪਈਏ ਦਾ ਕਹਿੰਦੇ ਪੁਲਿਸ ਦਾ ਕੋਈ ਉਹ ਬਣਿਆ ਹੋਇਆ ਸੀਗਾ ਬਿੱਲ, ਜਿਹਦਾ ਪੇ ਨਹੀਂ ਹੋਇਆ, ਇਹਨਾਂ ਤੋਂ ਇੱਕ ਸੌ ਬਾਸਠ, ਇੱਕ ਲੱਖ ਬਾਹਠ ਹਜ਼ਾਰ ਰੁਪਈਆ ਡਰੱਗ ਮਨੀ ਵੀ ਪੰਜ ਕਿਲੋ ਅਫੀਮ ਦੇ ਨਾਲ ਰਿਕਵਰ ਹੋਈ ਹੈ। ਔਰ ਜਿਹੜੀ ਪੰਜ ਕਿਲੋ ਅਫੀਮ ਹੈਗੀ ਆ, ਉਹ ਢਾਈ ਕਿਲੋ ਕਮਰਸ਼ੀਅਲ ਕੁਆਂਟੀਟੀ ਚ ਆਉਂਦੀ ਹੈ, ਇਸ ਕਰਕੇ ਉਹ ਡਬਲ ਦਾ ਕਮਰਸ਼ੀਅਲ ਕੁਆਂਟੀਟੀ ਹੈਗੀ ਹੈ। ਬਟ ਮੈਂ ਫਿਰ ਕਹਿ ਰਿਹਾ ਵੀ ਮੈਟਰ ਜਿਹੜਾ ਹੈਗਾ ਅੰਡਰ ਹਾਈ ਕੋਰਟ ਦੀ ਸਕਰੂਟਨੀ ਦੇ ਅੰਡਰ ਹੈਗਾ, ਇਸ ਕਰਕੇ ਮੇਰਾ ਕੋਈ ਵੀ ਕਹਿਣਾ ਵਾਜਬ ਨਹੀਂ ਹੈ।
ਉਹਨਾਂ ਦੇ ਡਿਊਜ਼ ਪੈਂਡਿੰਗ ਸੀਗੇ, ਡਿਊਜ਼ ਪੈਂਡਿੰਗ ਸੀ ਤੇ ਕਾਫੀ ਵੱ- ਲੰਬੇ ਹੋ ਗਏ, ਵੱਡੇ ਹੋ ਗਏ। ਤੇ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਆਪਣੇ ਡਿਊਜ਼ ਦੀ ਮੰਗ ਕੀਤੀ ਕਿ ਵੀ ਮੇਰਾ ਪੈਸਾ ਕਾਫੀ ਖੜ੍ਹ ਗਿਆ ਤੁਹਾਡੇ ਵੱਲ, ਮੇਰਾ ਵੀ ਇਹੀ ਰੁਜ਼ਗਾਰ ਹੈ, ਤਾਂ ਉਹਨਾਂ ਨੇ ਬਜਾਏ ਇਸ ਦੇ ਵੀ ਇਹਨਾਂ ਨੂੰ ਪੈਸੇ ਦਿੱਤੇ ਜਾਣ, ਇੱਕ ਪਲੈਨਿੰਗ ਦੇ ਤਹਿਤ ਉਹ ਸਿਵਲ ਵਰਦੀ ਦੇ ਵਿੱਚ ਆਏ ਤੇ ਇਹਨਾਂ ਨੂੰ ਗੱਲਾਂ ਕਰਦੇ ਕਰਦੇ ਬਾਹਰ ਲੈ ਗਏ। ਤੇ ਉਸ ਤੋਂ ਬਾਅਦ ਕੀ ਹੋਇਆ, ਇਹਨਾਂ ਨੂੰ ਚੱਕ ਕੇ ਥਾਣੇ ਲੈ ਗਏ। ਥਾਣੇ ਲਿਜਾ ਕੇ ਇਹਨਾਂ ਤੇ ਪੰਜ ਕਿਲੋ ਫੀਮ ਦਾ ਪਰਚਾ ਦਰਜ ਕਰਤਾ। ਤੇ ਪੰਜ ਕਿਲੋ ਫੀਮ ਆਮ ਬੰਦੇ ਤੇ ਪਾਉਣੀ ਬਹੁਤ ਬੜੀ ਗੱਲ ਹੈ, ਕਿਉਂਕਿ ਇਹ ਪੰਜ ਕਿਲੋ ਫੀਮ ਦਾ ਜ਼ਮਾਨਤ ਪੰਜ ਸਾਲ ਨਹੀਂ ਹੁੰਦੀ ਹਾਈ ਕੋਰਟ ਚੋਂ, ਕਿਤੋਂ ਵੀ ਨਹੀਂ ਹੁੰਦੀ। ਤੇ ਇਸ ਤੇ ਪਰਚਾ ਦਰਜ ਕੀਤਾ ਇਹਨਾਂ ਨੇ, ਐਫ ਆਈ ਆਰ ਨੰਬਰ ਸਤਵੰਜਾ, ਚੌਵੀ ਚਾਰ ਦੋ ਹਜ਼ਾਰ ਤੇਈ ਨੂੰ ਇਹਨਾਂ ਨੇ ਪਰਚਾ ਦਰਜ ਕਰਤਾ। ਜਦੋਂ ਇਹਨਾਂ ਨੂੰ ਇਹ ਸੀਸੀਟੀਵੀ ਫੁਟੇਜ ਜਿਹੜੀ ਉਹਨਾਂ ਦੇ ਸਾਹਮਣੇ ਸੀ ਪੁਲਿਸ ਵਾਲਿਆਂ ਦੇ, ਉਹਨਾਂ ਨੇ ਕੈਮਰੇ ਤੋੜੇ, ਡੀਵੀਆਰ ਤੋੜਿਆ, ਜੋ ਇਹਨਾਂ ਤੋਂ ਕੋਲੋਂ ਲਿਜਾ ਸਕਦੇ ਸੀ ਲੈ ਗਏ। ਉਸ ਤੋਂ ਬਾਅਦ ਇਹਨਾਂ ਕੋਲ ਇੱਕ ਡੀਵੀਆਰ ਸੀ ਜਿਹਦੇ ਵਿੱਚ ਇਹ ਸਾਰਾ ਰਿਕਾਰਡ ਹੋਇਆ। ਇਹਨਾਂ ਨੇ ਉਸ ਦੀ ਰਿਕਾਰਡਿੰਗ ਕੱਢੀ, ਜਿਹੜੀ ਕਿ ਇਹ ਸਾਰੀ ਆ, ਉਹਦੀਆਂ ਫੋਟੋਆਂ ਨੇ ਸਾਡੇ ਕੋਲੇ, ਸਾਰੀ ਵੀਡੀਓ ਆ। ਅਸੀਂ ਇਹ ਸਾਰਾ ਕੁਝ ਲਗਾ ਕੇ ਕੱਲਾ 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 ਦਿਖਾਏ ਜਾ ਰਹੇ ਨੇ। ਇਹਦੇ 'ਚ ਇਹਦੇ 'ਚ ਸਾਰੇ ਮੁਲਾਜ਼ਮ ਸਿਵਲ ਵਰਦੀ 'ਚ ਆਉਂਦੇ ਨੇ ਤੇ ਉਹਨਾਂ ਨੂੰ ਲੈ ਕੇ ਜਾਂਦੇ ਆ।
ਠੀਕ ਹੈ, ਫਿਰ?
ਤੇ ਅਸੀਂ ਇਸ ਸਾਰੇ ਸੀਸੀਟੀਵੀ ਫੁਟੇਜ ਨੂੰ ਨਾਲ ਲਗਾ ਕੇ ਹਾਈ ਕੋਰਟ ਦੇ ਵਿੱਚ ਰਿਟ ਦਾਇਰ ਕੀਤੀ, ਜਿਸ ਦੇ ਵਿੱਚ ਜੱਜ ਸਾਹਿਬ ਨੇ ਆਰਡਰ ਪਾਸ ਕੀਤਾ, ਜਿਹੜੀ ਕਿ ਚੌਵੀ ਜ਼ੀਰੋ ਅਠੱਤਰ ਦੋ ਹਜ਼ਾਰ ਤੇਈ ਲਿਸਟ ਹੋਈ, ਜਿਹਦੇ 'ਚ ਇਹ ਆਰਡਰ ਪਾਸ ਹੋਏ। ਪਹਿਲੀ ਡੇਟ ਸਾਡੀ ਸੀਗੀ July nineteenth of July ਨੂੰ ਅਸੀਂ ਫਾਈਲ ਕੀਤੀ, ਜਿਹਦੇ ਵਿੱਚ ਜੱਜ ਸਾਹਿਬ ਨੇ ਐਕਸ਼ਨ ਲਿਆ ਕਿ ਸਾਰੇ ਜਿੰਨੇ ਵੀ ਮੁਲਾਜ਼ਮ ਸੀਸੀਟੀਵੀ ਫੁਟੇਜ ਦੇ ਵਿੱਚ ਹੈਗੇ ਨੇ, ਸਾਰੇ ਪ੍ਰੈਜ਼ੈਂਟ ਹੋਣ। ਦੂਸਰੀ ਡੇਟ ਤੇ ਇਹਨਾਂ ਨੇ ਇੱਥੇ ਆਉਣ ਦੀ ਬਜਾਏ ਹਾਈ ਕੋਰਟ ਥੱਲੇ ਹੀ ਚਲਾਨ ਪੇਸ਼ ਕਰਤਾ ਨਾਲ ਦੀ ਨਾਲ ਹੀ, ਤਾਂ ਕਿ ਇਹ ਕਹਿ ਸਕਣ ਵੀ ਥੱਲੜੀ ਕੋਰਟ ਦੇਖੂਗੀ ਜੀ, ਇੱਥੇ ਇਹਨੂੰ ਕੇਸ ਨੂੰ ਚਲਾਉਣ ਦੀ ਕੋਈ ਗੱਲ ਨਹੀਂ ਬਣਦੀ ਹੈਗੀ, ਨੀਚੇ ਵਾਲੀ ਕੋਰਟ ਡਿਸਾਈਡ ਕਰੇਗੀ ਵੀ whether he is guilty or not. If he will be not guilty, then he will be acquitted in the court. ਤੇ ਪਰ ਜੱਜ ਸਾਹਿਬ ਨੇ ਇਸ ਨੂੰ ਸੀਰੀਅਸ ਮੁੱਦਾ ਲਿਆ ਵੀ ਤੁਸੀਂ ਜਾਣਬੁੱਝ ਕੇ ਚਲਾਨ ਪੇਸ਼ ਕੀਤਾ, ਕਿਉਂਕਿ ਕੇਸ ਇੱਥੇ ਪੈਂਡਿੰਗ ਸੀਗਾ, ਮੈਟਰ ਇੱਥੇ ਪੈਂਡਿੰਗ ਸੀ। ਉਹਨਾਂ ਨੇ ਨੀਚੇ ਵਾਲੀ ਕੋਰਟ ਦੀਆਂ ਸਾਰੀਆਂ ਪ੍ਰੋਸੀਡਿੰਗ ਸਟੇ ਕਰਤੀਆਂ। ਇਹ ਪ੍ਰੋਸੀਡਿੰਗ ਦਾ ਆਰਡਰ ਹੈ ਜੀ, ਜਿਹੜੀਆਂ ਸਟੇ ਹੋਈਆਂ ਨੇ। ਇਹ ਸੈਪਟੈਂਬਰ ਚਾਰ, ਦੋ ਹਜ਼ਾਰ ਤੇਈ ਨੂੰ ਸਟੇ ਕਰਤਾ। ਇਸ ਤੋਂ ਬਾਅਦ ਨਾਲ ਦੀ ਨਾਲ ਜੱਜ ਸਾਹਿਬ ਨੇ ਇਹਨਾਂ ਦੀ ਬੇਲ ਵੀ ਗ੍ਰਾਂਟ ਕਰਤੀ ਇਸੇ ਕੇਸ ਦੇ ਵਿੱਚ, ਜਿਹੜੀ ਕਿ ਬਹੁਤ ਵੱਡੀ ਗੱਲ ਸੀ, ਰਾਹਤ ਦੀ ਗੱਲ ਸੀ ਇਹਨਾਂ ਵਾਸਤੇ, ਕਿਉਂਕਿ ਇਸ ਕੇਸ ਦੇ ਵਿੱਚ ਜ਼ਮਾਨਤ ਮਿਲਣਾ ਬਹੁਤ ਵੱਡੀ ਗੱਲ ਹੈ। ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਮੈਟਰ ਪਰਸਿਊ ਕਰ ਰਹੇ ਹਾਂ। ਜਦੋਂ ਤੋਂ ਇਹ ਆਏ ਨੇ, ਇਹਨਾਂ ਦੀ ਪੂਰੀ ਫੈਮਿਲੀ ਨੂੰ ਥ੍ਰੈਟ ਕੀਤਾ ਜਾ ਰਿਹਾ, ਇਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ, ਇਹ ਕੇਸ ਨੂੰ ਵਿਡਰਾਅ ਕਰਨ ਦੇ ਲਈ ਕਿਹਾ ਜਾ ਰਿਹਾ। ਇਹਨਾਂ ਨੂੰ ਆਫਰ ਦਿੱਤੀ ਸੀ ਵੀ ਅਸੀਂ ਸਿੱਟ ਬਣਵਾ ਲੈਂਦੇ ਹਾਂ, ਸਿੱਟ ਦੇ ਵਿੱਚ ਅਸੀਂ ਤੁਹਾਨੂੰ ਵੀ ਬਾਹਰ ਕਢਾ ਦਾਂਗੇ ਕੇਸ ਚੋਂ, ਆਪ ਵੀ ਨਿਕਲ ਜਾਂਗੇ, ਵੀ ਸਾਡੇ ਮੁਲਾਜ਼ਮ ਇਹਦੀ ਇਨਕੁਆਇਰੀ ਕਰਨਗੇ। ਤੇ ਹੁਣ ਕੀ ਹੈ, ਇਹਨਾਂ ਨੇ ਸ- ਅ- ਅੱਜ ਕੇਸ ਲੱਗਿਆ ਸੀ, ਜੱਜ ਸਾਹਿਬ ਨੇ ਅੱਜ ਇਹ ਸੀਬੀਆਈ ਨੂੰ ਮਾਰਕ ਕਰਨਾ ਸੀਗਾ ਕੇਸ, ਕਿਉਂਕਿ ਉਹਨਾਂ ਦੇ ਆਫੀਸਰ ਨੂੰ ਵੀ ਬੁਲਾ ਲਿਆ ਸੀ, ਉਹਨਾਂ ਦੇ ਕੌਂਸਲ ਨੂੰ ਵੀ ਬੁਲਾ ਲਿਆ ਸੀ, ਉਹ ਪਹੁੰਚ ਵੀ ਗਏ ਸੀ। ਬਟ ਇਹਨਾਂ ਨੇ ਕੱਲ ਇੱਕ ਸਿੱਟ ਬਣਾਤੀ ਇਸ ਕੇਸ ਦੇ ਵਿੱਚ ਵੀ ਸਾਡੇ ਸੀਨੀਅਰ ਆਫੀਸਰਸ ਜੀ ਇਹਨੂੰ ਦੇਖ ਰਹੇ ਨੇ, ਕੱਲ ਉਹ ਬਣੀ ਆ ਤੇ ਸਾਨੂੰ ਚਾਰ ਹਫ਼ਤਿਆਂ ਦਾ ਟਾਈਮ ਚਾਹੀਦਾ, ਅਸੀਂ ਇਹਦੀ ਰਿਪੋਰਟ ਪੇਸ਼ ਕਰ ਦਾਂਗੇ। ਜੱਜ ਸਾਹਿਬ ਨੇ ਇਹਨਾਂ ਨੂੰ ਛੇ ਹਫ਼ਤਿਆਂ ਦਾ ਟਾਈਮ ਦਿੱਤਾ ਵੀ whether either this way or that way, ਵੀ ਤੁਸੀਂ ਇਹਦੀ ਇਨਕੁਆਇਰੀ ਰਿਪੋਰਟ ਜੋ ਵੀ ਕਰਦੇ ਹੋ ਮੈਨੂੰ ਲਿਆ ਕੇ ਦਿਓ, if I will be satisfied, then I will be see.